ਗੋਰਿਆਂ ਦੇ ਦੇਸ਼ 'ਚ ਗੂੰਜੇ ਜੈਕਾਰੇ, ਜਦੋਂ ਲੰਡਨ 'ਚ ਖੁੱਲ੍ਹੀ ਪਹਿਲੀ ਸਿੱਖ ਅਦਾਲਤ। ਲੰਡਨ 'ਚ ਸ਼ਨੀਵਾਰ ਨੂੰ ਇਤਿਹਾਸ ਸਿਰਜਿਆ ਗਿਆ, ਕਿਉਂਕਿ ਜੋ ਸਿੱਖਾਂ ਦੀ ਆਪਣੀ ਧਰਤੀ ਪੰਜਾਬ 'ਚ ਨਹੀਂ ਹੋਇਆ, ਉਹ ਗੋਰਿਆਂ ਦੀ ਧਰਤੀ ਲੰਡਨ 'ਚ ਹੋ ਗਿਆ। ਸ਼ਨੀਵਾਰ ਨੂੰ ਲੰਡਨ 'ਚ ਦੁਨੀਆ ਦੀ ਪਹਿਲੀ ਸਿੱਖ ਅਦਾਲਤ ਦੀ ਸ਼ੁਰੂਆਤ ਹੋਈ ਹੈ ਤੇ ਇਹ ਗੱਲ ਦੁਨੀਆ ਦੇ ਵਿੱਚ ਆਪਣੇ ਆਪ 'ਚ ਹੀ ਇੱਕ ਵੱਖਰੀ ਮਿਸਾਲ ਹੈ। ਤੇ ਜਦੋਂ ਇਹ ਸ਼ੁਰੂਆਤ ਹੋਈ ਤਾਂ ਲੰਡਨ ਦੀ ਪ੍ਰਸਿੱਧ ਸਰਾਂ ਲਿੰਕਨ ਇਨ ਦੀਆਂ ਇਤਿਹਾਸਕ ਕੰਧਾਂ ਵੀ ਜੈਕਾਰਿਆਂ ਦੇ ਨਾਲ ਗੂੰਜ ਉੱਠੀਆਂ। ਇਸ ਸਰਾਂ ਦੇ ਵਿੱਚ ਇੰਗਲੈਂਡ ਦੀ 17ਵੀਂ ਸਦੀ ਦੀ ਅਦਾਲਤ ਦੇ ਚਿੱਤਰ ਬਣੇ ਹੋਏ ਹਨ ਤੇ ਇੱਥੇ ਹੀ 46 ਸਿੱਖਾਂ, ਜੋ ਕਿ ਮੈਜਿਸਟ੍ਰੇਟ ਅਤੇ ਜੱਜ ਚੁਣੇ ਗਏ ਨੇ, ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ ਦਰਸਾਏ ਗਏ ਬਰਾਬਰੀ ਅਤੇ ਅਖੰਡਤਾ ਦੇ ਸਿਧਾਂਤਾਂ ਨੂੰ ਕਾਇਮ ਰੱਖਣ ਦੀ ਸਹੁੰ ਚੁੱਕੀ। ਤੇ ਵੱਡੀ ਗੱਲ ਇਹ ਸੀ ਕਿ ਇਹਨਾਂ 46 ਸਿੱਖ ਮੈਜਿਸਟ੍ਰੇਟਾਂ ਅਤੇ ਵਕੀਲਾਂ ਦੇ ਵਿੱਚੋਂ ਜ਼ਿਆਦਾਤਰ ਸਿੱਖ ਬੀਬੀਆਂ ਸਨ। ਅਦਾਲਤ ਦੀ ਸਥਾਪਨਾ ਵੀ ਸਿੱਖ ਵਕੀਲਾਂ ਦੁਆਰਾ ਹੀ ਕੀਤੀ ਗਈ, ਜਿਨ੍ਹਾਂ ਨੇ ਲੰਡਨ 'ਚ ਰਹਿੰਦਿਆਂ ਇਹ ਮਹਿਸੂਸ ਕੀਤਾ ਸੀ ਕਿ ਯੂਕੇ ਦੀਆਂ ਅਦਾਲਤਾਂ ਦੇ ਕੋਲ ਸਿੱਖਾਂ ਦੇ ਵਿਵਾਦਾਂ ਨੂੰ ਨਿਪਟਾਉਣ ਦੇ ਲਈ ਧਾਰਮਿਕ ਅਤੇ ਸੱਭਿਆਚਾਰਕ ਮੁਹਾਰਤ ਨਹੀਂ ਹੈ ਅਤੇ ਨਾ ਹੀ ਉਹਨਾਂ ਕੋਲ ਓਨੇ ਸਾਧਨ ਹਨ ਕਿ ਉਹ ਸਿੱਖਾਂ ਦੇ ਮਸਲਿਆਂ ਨੂੰ ਸਮਝ ਸਕਣ। ਲੰਡਨ ਦੀਆਂ ਅਦਾਲਤਾਂ ਹਮੇਸ਼ਾ ਦਬਾਅ ਦੇ ਵਿੱਚ ਕੰਮ ਕਰਦੀਆਂ ਰਹੀਆਂ ਹਨ। ਇਸ ਲਈ ਸਿੱਖਾਂ ਨੇ ਮਹਿਸੂਸ ਕੀਤਾ ਕਿ ਲੰਡਨ 'ਚ ਸਿੱਖਾਂ ਦੀ ਆਪਣੀ ਅਦਾਲਤ ਹੋਣੀ ਚਾਹੀਦੀ ਹੈ, ਜੋ ਸਿੱਖਾਂ ਦੇ ਨਿੱਜੀ ਵਿਵਾਦਾਂ ਨੂੰ ਆਪਣੇ ਪੱਧਰ ਤੇ ਅਦਾਲਤਾਂ ਦਾ ਰੁਖ ਕਰਨ ਤੋਂ ਪਹਿਲਾਂ ਹੀ ਹੱਲ ਕਰ ਦੇਵੇਗੀ ਅਤੇ ਸਿੱਖਾਂ ਨੂੰ ਸਸਤੀ ਅਦਾਲਤੀ ਪ੍ਰਕਿਰਿਆ ਮਿਲ ਜਾਵੇਗੀ ਅਤੇ ਸਿੱਖਾਂ ਨੂੰ ਰੈਗੂਲਰ ਅਦਾਲਤਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਪਵੇਗੀ। ਸਿੱਖ ਕੋਰਟ ਦੇ ਜੱਜ ਸਤਵਿੰਦਰ ਸਿੰਘ ਜੱਸ ਨੇ ਦੱਸਿਆ ਕਿ ਸਿੱਖ ਕੋਰਟ ਦੀ ਖਾਸੀਅਤ ਇਹ ਹੋਵੇਗੀ ਕਿ ਇਹ ਕੋਰਟ ਕਿਸੇ ਦੇ ਨਿੱਜੀ ਝਗੜੇ ਜਾਂ ਵਿਵਾਦ ਨੂੰ ਦੁਨੀਆ ਸਾਹਮਣੇ ਨਹੀਂ ਆਉਣ ਦੇਵੇਗੀ। ਦੋਵੇਂ ਧਿਰਾਂ ਨੂੰ ਕੋਰਟ ਦੇ ਅੰਦਰ ਹੀ ਸੁਣਿਆ ਜਾਵੇਗਾ ਤੇ ਉੱਥੇ ਹੀ ਮਸਲਾ ਹੱਲ ਕੀਤਾ ਜਾਵੇਗਾ।
It comes into being only if the parties agree. So it's not like where one party sues the other in a regular court, where the other does not want to have anything to do with that litigation.
ਇਹ ਅਦਾਲਤ ਸਿੱਖਾਂ ਦੇ ਪਰਿਵਾਰਕ ਅਤੇ ਸਿਵਲ ਝਗੜਿਆਂ ਦੇ ਵਿਵਾਦਾਂ ਨੂੰ ਹੱਲ ਕਰਨ ਦੇ ਲਈ ਇੱਕ ਆਪਸ਼ਨਲ ਫੋਰਮ ਵਜੋਂ ਕੰਮ ਕਰੇਗਾ, ਯਾਨੀ ਕਿ ਕੋਈ ਵੀ ਸਿੱਖ ਇੱਥੇ ਆਪਣਾ ਮਸਲਾ ਹੱਲ ਕਰਵਾਉਣਾ ਚਾਹੁੰਦਾ ਹੋਵੇਗਾ ਤਾਂ ਉਹ ਕਰਵਾ ਸਕੇਗਾ। ਲੰਡਨ ਦੀਆਂ ਦੂਜੀਆਂ ਅਦਾਲਤਾਂ ਆਪਣਾ ਕੰਮ ਆਪਣੇ ਪੱਧਰ ਤੇ ਕਰਦੀਆਂ ਰਹਿਣਗੀਆਂ। ਉਹਨਾਂ ਦਾ ਇਸ ਅਦਾਲਤ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੋਵੇਗਾ ਅਤੇ ਨਾ ਹੀ ਇਸ ਅਦਾਲਤ ਦਾ ਲੰਡਨ ਦੀਆਂ ਬਾਕੀ ਅਦਾਲਤਾਂ ਦੇ ਨਾਲ ਕੋਈ ਵੀ ਸੰਪਰਕ ਹੋਵੇਗਾ। ਇਹ ਅਦਾਲਤ ਬਸ ਕੋਸ਼ਿਸ਼ ਕਰੇਗੀ ਕਿ ਸੂਝ-ਬੂਝ ਦੇ ਨਾਲ ਅਤੇ ਆਪਸੀ ਸਮਝੌਤਾ ਕਰਕੇ ਸਿੱਖਾਂ ਦੇ ਮਸਲਿਆਂ ਨੂੰ ਹੱਲ ਕਰ ਲਿਆ ਜਾਵੇ, ਨਾ ਕਿ ਕਿਸੇ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਪਿਆ ਜਾਵੇ। ਇਸ ਸਿੱਖ ਅਦਾਲਤ ਦੀ ਸ਼ੁਰੂਆਤ ਦੇ ਨਾਲ ਧਾਰਮਿਕ ਅਦਾਲਤਾਂ ਦੇ ਸੰਚਾਲਨ ਤੇ ਬਹਿਸ ਮੁੜ ਤੋਂ ਸ਼ੁਰੂ ਹੋਣ ਦੀ ਸੰਭਾਵਨਾ ਹੈ।
ਅਦਾਲਤ ਦੇ ਸੰਸਥਾਪਕਾਂ ਦੇ ਵਿੱਚੋਂ ਇੱਕ ਬੈਰਿਸਟਰ ਬਲਦੀਪ ਸਿੰਘ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਕੋਈ ਧਾਰਮਿਕ ਅਦਾਲਤ ਨਹੀਂ ਹੈ, ਕਿਉਂਕਿ ਇਸਲਾਮ ਅਤੇ ਯਹੂਦੀ ਧਰਮ ਦੇ ਉਲਟ ਸਿੱਖ ਧਰਮ ਦਾ ਆਪਣਾ ਕੋਈ ਕਾਨੂੰਨੀ ਕੋਡ ਨਹੀਂ ਹੈ। ਇਸ ਅਦਾਲਤ ਦਾ ਉਦੇਸ਼ ਸਿੱਖ ਸਿਧਾਂਤਾਂ ਦੇ ਅਨੁਸਾਰ ਸੰਘਰਸ਼ਾਂ ਅਤੇ ਝਗੜਿਆਂ ਦੇ ਨਾਲ ਨਜਿੱਠਣ ਵਾਲੇ ਸਿੱਖ ਪਰਿਵਾਰਾਂ ਦੀ ਲੋੜ ਸਮੇਂ ਸਹਾਇਤਾ ਕਰਨਾ ਹੀ ਹੋਵੇਗਾ। ਬੈਰਿਸਟਰ ਬਲਦੀਪ ਸਿੰਘ ਨੇ ਇਹ ਵੀ ਕਿਹਾ ਕਿ ਇਹ ਅਦਾਲਤ ਵਿਚੋਲਗੀ ਦੇ ਸਿਧਾਂਤ ਤੇ ਪਹਿਰਾ ਦੇਵੇਗੀ ਅਤੇ ਯੂਕੇ ਦੀਆਂ ਅਦਾਲਤਾਂ ਦੇ ਨਾਲ ਮਿਲ ਕੇ ਕੰਮ ਕਰੇਗੀ। ਅਦਾਲਤ ਦੇ ਸੰਸਥਾਪਕਾਂ ਨੇ ਇਹ ਵੀ ਕਿਹਾ ਕਿ ਜਿਹੜੇ ਸਿੱਖ ਹੁਣ ਲੰਡਨ ਦੀਆਂ ਧਰਮ ਨਿਰਪੱਖ ਪਰਿਵਾਰਕ ਅਦਾਲਤਾਂ ਦੇ ਸਾਹਮਣੇ ਪੇਸ਼ ਹੋ ਰਹੇ ਹਨ, ਉਹਨਾਂ ਸਿੱਖਾਂ ਨੂੰ ਅਦਾਲਤਾਂ ਨੂੰ ਸਿੱਖੀ ਸਿਧਾਂਤ ਸਮਝਾਉਣਾ ਔਖਾ ਹੋ ਰਿਹਾ ਹੈ। ਉਹਨਾਂ ਇੱਕ ਮਾਮਲੇ ਦਾ ਜ਼ਿਕਰ ਵੀ ਕੀਤਾ, ਜਿਸ ਦੇ ਵਿੱਚ ਇੱਕ ਸਿੱਖ ਜੋੜੇ ਨੇ ਤਲਾਕ ਲੈ ਲਿਆ ਸੀ। ਉਹਨਾਂ ਵਿਚਕਾਰ ਵਿਵਾਦ ਸੀ ਆਪਣੇ ਪੁੱਤਰ ਦੇ ਕੇਸਾਂ ਨੂੰ ਲੈ ਕੇ। ਮਾਂ ਪੁੱਤ ਦੇ ਵਾਲ ਛੋਟੇ ਚਾਹੁੰਦੀ ਸੀ ਤੇ ਪਿਓ ਲੰਬੇ। ਪਿਤਾ ਨੇ ਪੁੱਤ ਦੇ ਵਾਲ ਲੰਬੇ ਰੱਖਣ ਲਈ ਅਦਾਲਤ ਦੇ ਵਿੱਚ ਅਰਜ਼ੀ ਦਿੱਤੀ, ਪਰ ਅਦਾਲਤ ਦਾ ਫੈਸਲਾ ਮਾਂ ਦੇ ਹੱਕ ਦੇ ਵਿੱਚ ਆਇਆ, ਜਿਸ ਤੋਂ ਸਿੱਖਾਂ ਨੂੰ ਲੱਗਿਆ ਕਿ ਪਿਓ ਦੀਆਂ ਸਿੱਖੀ ਭਾਵਨਾਵਾਂ ਨੂੰ ਅਦਾਲਤ ਨਹੀਂ ਸਮਝ ਸਕੀ, ਕਿਉਂਕਿ ਕੇਸ ਰੱਖਣ ਤਾਂ ਸਿੱਖੀ ਦਾ ਪਹਿਲਾ ਸਿਧਾਂਤ ਹੈ। ਫਿਰ ਬੈਰਿਸਟਰ ਬਲਦੀਪ ਸਿੰਘ ਨੇ ਕਿਹਾ ਕਿ ਅਜਿਹੇ ਮਾਮਲਿਆਂ ਦੇ ਵਿੱਚ ਸਿੱਖ ਅਦਾਲਤ ਦੇ ਸਿੱਖੀ ਗਿਆਨ ਵਾਲੇ ਜੱਜਾਂ ਤੋਂ ਆਮ ਸਿੱਖਾਂ ਨੂੰ ਫਾਇਦਾ ਹੋਵੇਗਾ। ਇਹ ਨਵੀਂ ਸਿੱਖ ਅਦਾਲਤ ਵਿਅਕਤੀਗਤ ਤੌਰ ਤੇ ਕੰਮ ਕਰੇਗੀ ਅਤੇ ਇਸ ਦੇ ਵਿੱਚ ਲਗਭਗ 30 ਮੈਜਿਸਟ੍ਰੇਟ ਅਤੇ 15 ਜੱਜ ਸ਼ਾਮਿਲ ਹੋਣਗੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਬੀਬੀਆਂ ਹੋਣਗੀਆਂ। ਅਖਬਾਰ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਮੈਜਿਸਟ੍ਰੇਟ ਕਿਸੇ ਵੀ ਵਿਵਾਦ ਦੇ ਉੱਤੇ ਸਮਝੌਤੇ ਲਈ ਗੱਲਬਾਤ ਕਰਨ ਲਈ ਦੋਵੇਂ ਪਾਰਟੀਆਂ ਵਿਚਕਾਰ ਵਿਚੋਲਗੀ ਕਰਨਗੇ ਤੇ ਫਿਰ ਜੱਜ ਦੇ ਕੋਲ ਸਾਰਾ ਵਿਵਾਦ ਲੈ ਕੇ ਜਾਣਗੇ। ਇੱਕ ਹੋਰ ਜੱਜ ਸ਼ਰਨ ਪਚੂ ਨੇ ਕਿਹਾ ਕਿ ਜਿਨ੍ਹਾਂ ਮੁੱਦਿਆਂ ਦੇ ਨਾਲ ਅਸੀਂ ਨਹੀਂ ਨਜਿੱਠ ਸਕਦੇ ਹੋਵਾਂਗੇ ਜਾਂ ਸਾਨੂੰ ਲੱਗਦਾ ਹੋਵੇਗਾ ਕਿ ਇਹ ਸਾਡੇ ਕੋਲੋਂ ਨਹੀਂ ਨਜਿੱਠਿਆ ਜਾਣਾ ਚਾਹੀਦਾ, ਤਾਂ ਉਹਨਾਂ ਮਸਲਿਆਂ ਨੂੰ ਉੱਚੇ ਸਥਾਨ ਤੇ ਭੇਜਿਆ ਜਾਵੇਗਾ। ਉਹਨਾਂ ਇਹ ਵੀ ਸਾਫ਼ ਕੀਤਾ ਕਿ ਅਸੀਂ ਇੱਥੇ ਲੰਡਨ ਦੀਆਂ ਅੰਗਰੇਜ਼ੀ ਅਦਾਲਤਾਂ ਨੂੰ ਪਰੇਸ਼ਾਨ ਕਰਨ ਲਈ ਨਹੀਂ ਆਏ, ਅਸੀਂ ਬਸ ਸਿੱਖਾਂ ਦੇ ਮਸਲੇ ਵੱਖਰੇ ਤੌਰ ਤੇ ਹੱਲ ਕਰਨਾ ਚਾਹੁੰਦੇ ਹਾਂ। ਸ਼ਰਨ ਪਚੂ ਨੇ ਪਿਛਲੇ ਹਫ਼ਤੇ ਨਵੀਂ ਸਿੱਖ ਅਦਾਲਤ ਵਿੱਚ ਲੀਡ ਫੈਮਿਲੀ ਜੱਜ ਵਜੋਂ ਸਹੁੰ ਚੁੱਕੀ ਹੈ। ਉਮੀਦ ਹੈ ਕਿ ਸਿੱਖ ਕੋਰਟ ਦੀ ਸਥਾਪਨਾ ਦੇ ਨਾਲ ਲੰਡਨ 'ਚ ਵਸਦੇ ਸਿੱਖਾਂ ਨੂੰ ਲਾਭ ਹੋਵੇਗਾ। ਧੰਨਵਾਦ, ਮੈਂ ਹਾਂ ਨਵਜੋਤ ਕੌਰ।